ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। Sarb Kala Bharpoor Prabh ਬਿਰਥਾ ਜਾਣਨਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਹੁਣ ਇਸ ਸ਼ਲੋਕ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਆਪਣਾ ਮੂਲ ਹੈ, ਪ੍ਰਭ ਹੈ, ਉਹਦੇ ਵਿੱਚ ਸਾਰੀਆਂ ਕਲਾਵਾਂ ਹਨ। ਉਹ ਹਰ ਤਰ੍ਹਾਂ ਦਾ ਗਿਆਨ ਦੇਵਣ ਵਾਲਾ ਹੈ, ਉਹ ਤੋਂ ਹਰ ਤਰ੍ਹਾਂ ਦਾ ਗਿਆਨ ਮਿਲ ਸਕਦਾ ਹੈ ਤੇ ਉਹ ਮਨ ਤੇ ਜਿਹੜੀ ਬੁੱਧੀ ਹੈ ਉਹਦੇ ਅੰਦਰ ਦੀ ਜਾਣਨ ਵਾਲਾ ਵੀ ਹੈ। ਹੁਣ ਇੱਥੇ ਜਦੋਂ ਬੁੱਧੀ ਆਪਣੇ ਮਨ ਨੂੰ ਮਨਾ ਲਿਆ, ਉਹਨੂੰ ਸੱਚ ਦੀ ਸਮਝ ਆ ਗਈ ਤੇ ਆਪਣੇ ਮੂਲ ਵਿੱਚ ਜਦੋਂ ਮਿਲ ਜਾਂਦੇ ਹਨ ਤਾਂ ਅੱਗੇ ਫਿਰ ਜਿਹੜਾ ਕੰਮ ਹੈ ਉਹ ਚਿੱਤ ਦਾ ਰਹਿ ਜਾਂਦਾ ਸਿਮਰਨ ਕਰਨ ਦਾ, ਕਿਉਂਕਿ ਹੁਣ ਚਿੱਤ ਨੇ ਜਿਹੜਾ ਹੈਗਾ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਏ, ਹੁਣ ਚਿੱਤ ਨੇ ਸ਼ਬਦ ਵਿੱਚ ਸਮਾਉਣਾ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਚਿੱਤ ਸਿਮਰਨ ਕਰੋ ਨੈਣ ਅਵਲੋਕਣੋ ਸਰਵਣ ਬਾਣੀ ਸੋ ਜਸ ਪੂਰ ਰਾਖੋ। ਜਦੋਂ ਚਿੱਤ ਸਿਮਰਨ ਕਰਦਾ ਹੈਗਾ ਤੇ ਬਿਨਾਂ ਨੈਣਾਂ ਤੋਂ ਦੇਖਦਾ ਹੈਗਾ ਤੇ ਹਿਰਦੇ ਦੁਆਰਾ ਜਿਹੜੀ ਬਾਣੀ ਨੂੰ ਸਰਵਣ ਕਰਦਾ ਹੈਗਾ ਤੇ ਉਹ ਜਿਹੜਾ ਜਸ ਹੈਗਾ ਉਹਨੂੰ ਆਪਣੇ ਅੰਦਰ ਰੱਖਦਾ ਹੈਗਾ, ਉਹਨੂੰ ਵਿਚਾਰ ਕਰਦਾ ਹੈਗਾ, ਤੇ ਉਦੋਂ ਜਿਹੜਾ ਉਹਦਾ ਅਸਲੀ ਸਿਮਰਨ ਹੁਣ ਜਾ ਕੇ ਸ਼ੁਰੂ ਹੁੰਦਾ ਹੈਗਾ। ਹੁਣ ਉਹਨੇ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਹੁਣ ਜਿਹੜੀ ਅੱਠਵੀਂ ਧਾਤ ਹੈਗੀ, ਅੱਠਵਾਂ ਜਿਹੜਾ ਹੈਗਾ ਹਿਰਦਾ ਹੈਗਾ, ਜਿੱਥੇ ਅਕੁਲ ਕੁੱਲ ਰਹਿਤ ਹੈਗਾ। ਹੁਣ ਇਹ ਤਾਂ ਕੋਈ ਸਰੀਰ ਨਹੀਂ ਹੈਗਾ, ਸਰੀਰ ਤੋਂ ਪਰੇ ਦੀ ਗੱਲ ਹੈ, ਸਿਰਫ ਜੋਤ ਸਰੂਪ ਹੈਗਾ। ਤੇ ਇਸ ਕਰਕੇ ਇਹਦਾ ਜਿਹੜਾ ਚਿੱਤ ਸਿਮਰਨ ਕਰੋ ਕਿ ਬਿਨਾਂ ਨੈਣਾਂ ਤੋਂ ਦੇਖਣਾ ਹੈਗਾ ਤੇ ਸ਼ਰਵਣ ਬਾਣੀ ਕਰਨੀ ਹੈਗੀ ਆ। ਤੇ ਇੱਥੇ ਜਿਹੜਾ ਜਸ ਹੁਣ ਇਹ ਪੂਰਾ ਰੱਖਣਾ ਹੈਗਾ, ਭਾਵ ਹੁਕਮ ਵਿੱਚ ਸੰਪੂਰਨ ਤੌਰ ਤੇ ਚੱਲਣਾ, ਕੰਪਲੀਟ ਸਰੈਂਡਰ ਹੈਗਾ। ਇਹਦੇ ਮਨ ਸੋ ਮਧੁਕਰ ਕਰੋ, ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾ। ਜਿਹੜਾ ਮਨ ਹੈਗਾ ਉਹ ਹਿਰਦੇ ਵਿੱਚ ਚਲਾ ਗਿਆ ਹੈਗਾ, ਹੁਣ ਹਿਰਦੇ ਵਿੱਚ ਹੀ ਰਹਿੰਦਾ ਹੈ, ਧਿਆਨ ਜਿਹੜਾ ਹਿਰਦੇ ਵਿੱਚ ਹੀ ਰਹਿੰਦਾ ਹੈਗਾ। ਚਰਨ ਜਿਹੜੇ ਹਿਰਦੇ ਵਿੱਚ, ਹੁਣ ਜਿਹੜਾ ਜਿੰਨਾ ਵੀ ਉਪਦੇਸ਼ ਸੁਣਿਆ ਹੈਗਾ ਉਹ ਹਿਰਦੇ ਵਿੱਚ ਹੀ ਹੈਗਾ, ਉਹਨੂੰ ਧਾਰਨ ਕੀਤਾ ਹੈ। ਫਿਰ ਜਿਹੜੀ ਰਸਨਾ ਹੈਗੀ ਆ, ਫਿਰ ਜਿਹੜੀ ਅੰਮ੍ਰਿਤ ਰਾਮ ਨਾਮ, ਫਿਰ ਰਾਮ ਦੇ ਗਿਆਨ ਦੀ ਵਿਆਖਿਆ ਕਰਦੀ ਹੈ। ਜਦੋਂ ਇਹ ਸਾਰੀਆਂ ਜਿਹੜੀਆਂ ਉੱਪਰਲੀਆਂ ਕਹੀਆਂ ਗਈਆਂ ਹੈਗੀਆਂ ਸ਼ਰਤਾਂ ਪੂਰੀਆਂ ਕਰਦਾ ਹੈ, ਉਸ ਅਵਸਥਾ ਦੀ ਗੱਲ ਹੈ ਇੱਥੇ। ਤੇ ਫਿਰ ਇਹ ਜਿਹੜਾ ਗੁਰਬਾਣੀ ਦੇ ਸ਼ਬਦ ਦੀ ਵਿਆਖਿਆ ਕਰਦਾ ਹੈਗਾ। ਤੇ ਇਸ ਕਰਕੇ ਅਸਲੀ ਸਿਮਰਨ ਹੁਣ ਸ਼ੁਰੂ ਹੋਇਆ ਜਦੋਂ ਮਨ ਤੇ ਬੁੱਧੀ ਉਹਦੇ ਕਬਜ਼ੇ ਵਿੱਚ ਆ ਗਿਆ। ਇਸ ਕਰਕੇ ਸਤਿਗੁਰ ਜੀ ਕਹਿੰਦੇ ਹਨ, ਜਿਹਦੀ ਇਹ ਅਵਸਥਾ ਹੁੰਦੀ ਹੈ ਅਸੀਂ ਉਹਦੇ ਕੁਰਬਾਨ ਜਾਂਦੇ ਹਾਂ, ਜਾਂ ਉਹ ਹੁਕਮ ਤੋਂ ਫਿਰ ਕੁਰਬਾਨ ਜਾਂਦਾ ਜਦੋਂ ਉਹਦਾ ਜਿਹੜਾ ਮਨ ਤੇ ਬੁੱਧੀ ਉਹਦੇ ਕਬਜ਼ੇ ਵਿੱਚ ਆ ਜਾਂਦੇ ਹੈ। ਫਿਰ ਉਹਨੂੰ ਪਤਾ ਕਿ ਹੁਣ ਜਿਹੜਾ ਮੇਰਾ ਮੇਨ ਕੰਮ ਹੈਗਾ ਉਹ ਸ਼ੁਰੂ ਹੋ ਗਿਆ ਹੈ, ਕਿਉਂਕਿ ਪਹਿਲਾਂ ਤਾਂ ਸੁੱਤਾ ਹੀ ਰਿਹਾ ਹੈਗਾ, ਅਗਿਆਨਤਾ ਕਰਕੇ ਧਿਆਨ ਜਿਹੜਾ ਮਾਇਆ ਵਿੱਚ ਲਾ ਰੱਖਿਆ ਹੈ। ਹੁਣ ਮਾਇਆ ਵਿੱਚੋਂ ਜਿਵੇਂ ਬੁੱਧੀ ਨੇ, ਅਕਲ ਨੇ ਧਿਆਨ ਨੂੰ ਸਮਝਾ ਕੇ ਉਹਦੇ ਕੋਲ ਪੇਸ਼ ਕੀਤਾ ਹੈ, ਤਾਂ ਉਹਨੂੰ ਜਿਵੇਂ ਕਿਹਾ ਗਿਆ ਕਿ ਅੰਤ ਨਿਬੇੜਾ ਤੇਰੇ ਜੀ ਪੈ ਲੀਜੇ, ਪ੍ਰਾਣੀ ਤੂੰ ਆਇਆ ਲਾਹਾ ਲੈਣ। ਉਹਨੂੰ ਸਮਝਾ ਰਹੀ ਬੁੱਧੀ ਵੀ ਤੂੰ ਆਪਣਾ ਜਿਹੜਾ ਅਸਲੀ ਕੰਮ ਆ ਹੁਣ ਉਹਦੇ ਵੱਲ ਧਿਆਨ ਦੇ। ਅਸ਼ਟਪਦੀ। ਟੂਟੀ ਗਾਂਢਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਹੜੀ ਟੁੱਟੀ ਗੰਢਣ ਵਾਲਾ ਹੈ ਉਹ ਗੋਪਾਲ ਆਪਣਾ ਮੂਲ ਹੀ ਹੈ, ਕਿਉਂਕਿ ਉਹਦੀ ਸ਼ਕਤੀ ਹੀ ਤਾਂ ਆਪਣਾ ਮਨ ਹੈ ਜਾਂ ਆਪਾਂ ਹੈਗੇ ਆ। ਜਿਹੜਾ ਸਰੀਰ ਹੈਗਾ ਉਹਦਾ ਜਿਹੜਾ ਮਨ ਹੈਗਾ ਉਹਦੇ ਕਰਕੇ ਹੀ ਹੈਗਾ, ਉਹਦੀ ਜੋਤ ਕਰਕੇ ਹੈਗਾ। ਤੇ ਇਹ ਕਿਉਂਕਿ ਉਹ ਆਪ ਸਾਰਿਆਂ ਦੀ ਪ੍ਰਤਪਾਲ ਕਰਦਾ ਹੈ, ਸਰਬ ਜਿਹੜੇ ਜਿੰਨੇ ਵੀ ਜੀਅ ਹੈਗੇ ਆ ਉਹਦੀ ਪ੍ਰਤਪਾਲ ਜੇ ਉਹ ਹੈ ਤਾਂ ਸਰੀਰ ਹੈ, ਜਿੰਕੋ ਜੇ ਜੋਤ ਆਤਮਾ ਹੈ ਤਾਂ ਸਰੀਰ ਹੈ, ਜੇ ਆਤਮਾ ਨਹੀਂ ਤਾਂ ਸਰੀਰ ਕਿੱਥੋਂ ਹੈਗਾ। ਇਸ ਕਰਕੇ ਉਹ ਪ੍ਰਤਪਾਲ ਹੈਗਾ, ਇਹਦੀ ਪ੍ਰਤਪਾਲ ਵੀ ਆਪੇ ਕਰਦਾ ਤੇ ਗਿਆਨ ਵੀ ਇਹਨੂੰ ਆਪੇ ਦਿੰਦਾ ਹੈਗਾ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਇ ਨਾਹੇ। ਹੁਣ ਇੱਥੇ ਇਹ ਕਿਹਾ ਗਿਆ ਕਿ ਜੇ ਪਰਮੇਸ਼ਰ ਦੇ ਮਨ ਵਿੱਚ ਜਿਹੜਾ ਹੈਗਾ, ਜਿਹਨਾਂ ਨੂੰ ਸੱਚ ਦਾ ਗਿਆਨ ਹੈ, ਉਹਨਾਂ ਦੇ ਮਨ ਵਿੱਚ ਸਾਰਿਆਂ ਦੀ ਚਿੰਤਾ ਹੈ, ਜਿੰਨੇ ਵੀ ਇੱਥੇ ਜੀਵ ਆਪਾਂ ਜਿਹੜੇ ਤਿੰਨ ਲੋਕਾਂ ਵਿੱਚ ਫਸੇ ਹੈਗੇ, ਤੇ ਉਹਦੇ ਬਾਹਰ ਤਾਂ ਕੋਈ ਵੀ ਨਹੀਂ ਹੈਗਾ। ਇਸ ਕਰਕੇ ਆਪਣੇ ਮੂਲ ਨੂੰ ਬੁੱਧੀ ਕਹਿ ਰਹੀ ਹੈ, ਕਹਿੰਦੇ ਰੇ ਮਨ ਮੇਰੇ ਸਦਾ ਹਰ ਜਾਪ, ਕਿ ਹੇ ਮੇਰੇ ਮਨ ਤੈਨੂੰ ਹਮੇਸ਼ਾ ਹੀ ਉਸ ਨੂੰ ਜਪਣਾ ਚਾਹੀਦਾ, ਉਸ ਨੂੰ ਸਮਝਣਾ ਚਾਹੀਦਾ ਹੈ। ਅਬਿਨਾਸੀ ਪ੍ਰਭ ਆਪੇ ਆਪ, ਕਿਉਂਕਿ ਜਿਹੜਾ ਆਪਣਾ ਮੂਲ ਹੈਗਾ ਉਹ ਅਬਿਨਾਸੀ ਹੈ ਤੇ ਆਪੇ ਆਪ ਉਹਦਾ ਹੀ ਮਨ ਹੈਗੇ ਆਪਾਂ। ਮਨ ਤੇ ਚਿੱਤ ਜਿਹੜਾ ਹੈਗਾ, ਜਿੰਨਾ ਚਿਰ ਇਹ ਧਿਆਨ ਬਾਹਰ ਮੁਖੀ ਹੈ ਤੇ ਇਹ ਅਬਿਨਾਸੀ ਨਹੀਂ ਹੈਗਾ, ਅਕਾਲ ਮੂਰਤ ਨਹੀਂ ਹੈਗਾ। ਪਰ ਜਦੋਂ ਇਹ ਧਿਆਨ ਅੰਤਰਮੁਖੀ ਹੋ ਜਾਂਦਾ, ਫਿਰ ਇਹ ਆਪੇ ਆਪ ਅਬਿਨਾਸੀ ਵੀ ਆਪ ਹੀ ਹੈਗਾ। ਇਹ ਜਿਹੜਾ ਜੀਵ ਹੈਗਾ ਜਾਂ ਜੀ ਕਹਿ ਲਓ, ਇਹ ਆਪ ਹੀ ਹੈਗਾ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੇ ਕੋਏ। ਕਹਿੰਦੇ ਆਪਣਾ ਕੀਤਾ ਇਹਦਾ ਕੁਛ ਨਹੀਂ ਹੋ ਸਕਦਾ ਹੈਗਾ, ਜੇ ਪ੍ਰਾਣੀ ਜਿੰਨਾ ਮਰਜ਼ੀ ਆਪਣੇ ਅੰਦਰ ਇੱਛਾਵਾਂ ਪੈਦਾ ਕਰ ਲਵੇ, ਕਿਉਂਕਿ ਜਿਹੜਾ ਇਹਦਾ ਮੂਲ ਹੈਗਾ, ਕਿਉਂਕਿ ਮੂਲ ਦਾ ਹੀ ਧਿਆਨ ਮਨ ਹੈਗਾ। ਮੂਲ ਨੂੰ ਜੇ ਮਾਇਆ ਦੀ ਇੱਛਾ ਹੈਗੀ ਆ ਤਾਂ ਉਹ ਜਿੰਨਾ ਚਿਰ ਇੱਛਾ ਨਹੀਂ ਛੱਡਦਾ ਤੇ ਸੰਸਾਰ ਵਿੱਚ ਆਉਂਦਾ ਰਹਿੰਦਾ ਹੈਗਾ। ਇਸ ਕਰਕੇ ਇਹ ਜੀਵ ਦੇ ਹੱਥ ਵਿੱਚ ਬਹੁਤਾ ਕੁਛ ਨਹੀਂ ਹੈਗਾ। ਤਾਂ ਹੀ ਪਹਿਲਾਂ ਆਇਆ ਸੀ ਕਿ ਮਾਨਕ ਨਾਹੀ ਕਿਸ ਹੱਥ। ਇਹ ਜਿਹੜਾ ਮਨ ਨੂੰ ਚਲਾਉਣ ਵਾਲਾ ਹੈਗਾ, ਮਨ ਹੈਗਾ, ਇਹਦੇ ਹੱਥ ਵਿੱਚ ਕੁਛ ਨਹੀਂ ਹੈ। ਅਸਲ ਵਿੱਚ ਜਿਹੜੀ ਇੱਛਾ ਹੁੰਦੀ ਉਹਦੇ ਅੰਦਰ ਵਾਲੇ ਮੂਲ ਵਿੱਚ ਹੀ ਹੁੰਦੀ ਹੈ। ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਕਹਿੰਦੇ ਉਹ ਤੋਂ ਬਗੈਰ ਜਿਹੜਾ ਹੋਰ ਤੇਰਾ ਕੋਈ ਕੰਮ ਨਹੀਂ ਹੈ। ਇਸੇ ਕਰਕੇ ਕਿਹਾ ਗਿਆ ਕਿ ਗੁਰ ਕੀ ਸੇਵਾ ਸ਼ਬਦ ਵਿਚਾਰ, ਗੁਰ ਕੀ ਸੇਵਾ ਸ਼ਬਦ ਵਿਚਾਰ। ਹੁਣ ਕਿਉਂਕਿ ਆਪਣਾ ਅਸਲੀ ਕੰਮ ਜਿਹੜਾ ਮਨ ਦਾ ਅਸਲੀ ਕੰਮ ਹੈਗਾ, ਉਹਨੂੰ ਸੱਚ ਦਾ ਗਿਆਨ ਦੇਣਾ ਹੈਗਾ, ਕਿਉਂਕਿ ਉਹਦਾ ਗਿਆਨ ਘੱਟ ਹੈ। ਗਿਆਨ ਘੱਟ ਹੋਣ ਕਰਕੇ ਉਹਦੇ ਅੰਦਰ ਇੱਛਾਵਾਂ ਹੈਗੀਆਂ, ਤੇ ਜੇ ਉਹਦਾ ਗਿਆਨ ਦੇਗਾ, ਉਹਨੂੰ ਪੂਰਾ ਕਰੇਗਾ, ਤਾਂ ਇਹਦਾ ਜਿਹੜਾ ਕੰਮ ਪੂਰਾ ਹੋਣਾ ਹੈਗਾ।
ਕਿਉਂਕਿ ਅੱਗੇ ਬਚਨ ਗੁਰੂ ਨਾਨਕ ਜੀ ਕਹਿ ਰਹੇ ਨੇ ਕਿ ਗਤੀ ਤੇਰੀ ਗਤੀ ਤਾਂ ਹੋਣੀ ਹੈ ਜਿਹੜਾ ਏਕ ਹਰਿ ਨਾਮ, ਜਿਹੜਾ ਸੱਚ ਦਾ ਗਿਆਨ ਹੈਗਾ ਉਹਨੂੰ ਸਮਝੇਗਾ। ਕਿਉਂਕਿ ਜਦੋਂ ਮਨ ਸਮਝਦਾ ਤੇ ਕਿਉਂ ਅੰਦਰ ਵਾਲੇ ਦਾ ਧਿਆਨ ਹੀ ਤਾਂ ਮਨ ਹੈਗਾ। ਹੁਣ ਜਦੋਂ ਧਿਆਨ ਗੁਰਬਾਣੀ ਦਾ ਉਪਦੇਸ਼ ਨੂੰ ਸਮਝ ਰਿਹਾ ਹੈਗਾ, ਸੁਣ ਕੇ ਉਪਦੇਸ਼ ਨੂੰ ਸਮਝ ਰਿਹਾ ਹੈ, ਤਾਂ ਜਿਹੜਾ ਗਿਆਨ ਜਾਂਦਾ ਹੈ, ਹਰੇਕ ਦਾ ਗਿਆਨ ਉਹਦੇ ਹਿਰਦੇ ਵਿੱਚ ਹੀ ਜਾਂਦਾ ਹੈ, ਕਿਉਂਕਿ ਜਿਹੜਾ ਸਮਝਣ ਵਾਲਾ ਉਹ ਹਿਰਦੇ ਵਿੱਚ ਹੈਗਾ। ਜਿਵੇਂ ਗੁਰਬਾਣੀ ਦਾ ਬਚਨ ਹੈ, ਗੁਪਤੇ ਗੁਪਤੇ ਬੂਝੇ ਜੁਗ ਚਿਤਵਾਰੇ, ਘਟ ਘਟ ਵਰਤੇ ਉਦਰ ਮਝਾਰੇ। ਜਿਹੜਾ ਅੰਦਰ ਗੁਪਤ ਚਿੱਤ ਹੈਗਾ ਉਹੀ ਇਹ ਬੁੱਝਦਾ ਹੈਗਾ, ਉਹਨੂੰ ਹੀ ਸਾਖੀ ਵੀ ਹੋਈ ਹੈ, ਉਹ ਹਰੇਕ ਜਨਮ ਦਾ ਸਾਖੀ ਹੈ, ਕਿਉਂਕਿ ਹਰੇਕ ਜਨਮ ਤੋਂ ਉਹਨੇ ਥੋੜ੍ਹਾ ਥੋੜ੍ਹਾ ਗਿਆਨ ਲਿਆ ਹੈ, ਇਸ ਕਰਕੇ ਉਹਨੂੰ ਆਪਣੇ ਨਾਲੋਂ ਜ਼ਿਆਦਾ ਗਿਆਨ ਹੈ। ਇਸ ਕਰਕੇ ਗਤੀ ਉਹਦੀ ਹੋਣੀ ਹੈਗੀ ਆ, ਗਤੀ ਤਾਂ ਹੋਣੀ ਹੈ ਜੇ ਸ਼ਬਦ ਦੀ ਵਿਚਾਰ ਕਰੂਗਾ, ਨਹੀਂ ਤਾਂ ਨਹੀਂ ਹੋਣੀ ਹੈਗੀ। ਇਸ ਕਰਕੇ ਬਹੁਤ ਇੰਪੋਰਟੈਂਟ ਹੈਗਾ ਕਿ ਗੁਰਬਾਣੀ ਦੇ ਉਪਦੇਸ਼ ਨੂੰ ਸਮਝਣਾ। ਰੂਪਵੰਤ ਹੋਏ ਨਹੀਂ ਮੋਹੇ, ਪ੍ਰਭ ਕੀ ਜੋਤ ਸਗਲ ਘਟ ਸੋਹੇ। ਕਹਿੰਦੇ ਜਿਹੜਾ ਰੂਪਵੰਤ, ਜਿਹੜਾ ਪ੍ਰਭ ਦੀ ਜੋਤ ਹਰੇਕ ਦੇ ਘਟ ਵਿੱਚ ਸੋਹੰਦੀ ਹੈਗੀ ਹੈ, ਉਹ ਬਾਹਰ ਰੂਪਵੰਤ ਹੋ ਕੇ ਦੂਸਰਿਆਂ ਨੂੰ ਮੋਹਦਾ ਨਹੀਂ ਹੈਗਾ। ਇੱਥੇ ਜਿਹੜੀਆਂ ਗੁਰਬਾਣੀ ਵਿੱਚ ਪੁਰਾਣੀਆਂ ਧਾਰਨਾਵਾਂ ਹੈਗੀਆਂ, ਜਿਵੇਂ ਕਿ ਕਿਹਾ ਗਿਆ ਕਿ ਵਿਸ਼ਨੂੰ ਨੇ ਮੋਹਣੀ ਰੂਪ ਧਾਰਨ ਕਰਕੇ ਰਾਖਸ਼ਾਂ ਤੋਂ ਅੰਮ੍ਰਿਤ ਖੋਹ ਲਿਆ, ਉਹਨਾਂ ਨੂੰ ਮੋਹਿਤ ਕਰ ਦਿੱਤਾ ਤੇ ਉਹ ਦੇਵਤਿਆਂ ਨੇ ਅੰਮ੍ਰਿਤ ਚੁੱਕ ਲਿਆ। ਹੁਣ ਇੱਥੇ ਸਤਿਗੁਰੂ ਜੀ ਇਹ ਕਹਿ ਰਿਹਾ ਕਿ ਜਿਹੜਾ ਪ੍ਰਭ ਹੈ, ਜਿਹੜੀ ਜੋਤ ਹੈ, ਜਿਹੜਾ ਨਿਰਾਕਾਰ ਸਰੂਪ ਘਟ ਵਿੱਚ ਸੋਹੰਦਾ ਹੈ, ਜਿਹੜਾ ਅਸਲੀ ਸਰੂਪ ਹੈ, ਉਹ ਕਿਸੇ ਨੂੰ ਬਾਹਰ ਰੂਪਵੰਤ ਹੋ ਕੇ ਸਰੀਰ ਧਾਰਨ ਕਰਕੇ ਮੋਹਦਾ ਨਹੀਂ ਹੈਗਾ। ਉਹ ਅੰਦਰੋਂ ਹੀ ਗਿਆਨ, ਜੋ ਕੁਛ ਹੁਕਮ ਜਿਹੜਾ ਅੰਦਰੋਂ ਹੀ ਗਿਆਨ ਦੇ ਕੇ ਅਗਿਆਨਤਾ ਨੂੰ ਦੂਰ ਕਰਦਾ, ਉਹ ਸਰੀਰ ਧਾਰਨ ਨਹੀਂ ਕਰਦਾ। ਇਹ ਜਿਹੜੇ ਕਹਿ ਰਿਹਾ ਕਿ ਸਾਨੂੰ ਫਲਾਣੇ ਦੇ ਦਰਸ਼ਨ ਹੋਏ, ਧਮਕੜੇ ਦੇ ਦਰਸ਼ਨ ਹੋਏ ਆ, ਇਹ ਸਭ ਮਾਇਆ ਹੈਗੀ ਆ। ਇਸ ਕਰਕੇ ਸੱਚ ਨਹੀਂ ਹੈ। ਪਰ ਜਿਹੜਾ ਸੱਚ ਹੈਗੀ ਆ, ਜਿਹੜੀ ਜੋਤ ਹੈਗੀ ਘਟ ਦੇ ਵਿੱਚ ਸੋਹੰਦੀ ਹੈਗੀ ਆ, ਉਹ ਕਿਸੇ ਨੂੰ ਸਰੀਰਕ ਦਰਸ਼ਨ ਨਹੀਂ ਦਿੰਦੀ ਹੈ, ਸਿਰਫ ਗਿਆਨ ਦੇ ਨਾਲ ਹੀ ਪ੍ਰਕਾਸ਼ ਕਰਦੀ ਹੈ। ਧਨਵੰਤਾ ਹੋਏ ਕਿਆ ਕੋ ਗਰਬ ਹੈ, ਜਾ ਸਭ ਕਿਛ ਤਿਸ ਕਾ ਦੀਆ ਦਰਬ ਹੈ। ਹੁਣ ਜੇ ਕੋਈ ਆਪਣੇ ਪੈਸੇ ਟਕੇ ਦਾ ਹੰਕਾਰ ਕਰੇ, ਪਰ ਜਿਹੜਾ ਕੁਛ ਉਹਨੂੰ ਮਿਲਿਆ ਹੈ ਇਹ ਸਾਰਾ ਪਰਮੇਸ਼ਰ ਦੀ ਸ਼ਕਤੀ ਕਰਕੇ ਮਿਲਿਆ ਹੈ, ਪਰਮੇਸ਼ਰ ਦੀ ਹੀ ਦੇਣ ਹੈਗੀ ਹੈ, ਪਰਮੇਸ਼ਰ ਦੀ ਜੋਤ ਕਰਕੇ ਤਾਂ ਇਹ ਸਾਰਾ ਸਰੀਰ ਚੱਲ ਰਿਹਾ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਜਬ ਆਪਣੀ ਜੋਤ ਖਿੰਚੇ ਤੂੰ ਸੁਆਮੀ, ਕਰੋ ਦਿਖਾ ਕੋਈ ਵਖਿਆਨਾ। ਕਿ ਜਦੋਂ ਤੂੰ ਆਪਣੇ ਵਿੱਚੋਂ ਜੋਤ ਖਿੱਚ ਲੈਣੀ ਹੈ ਫਿਰ ਕੋਈ ਬੋਲ ਸਕਦਾ ਹੈ? ਇਹ ਜੇ ਕੋਈ ਹੰਕਾਰ ਕਰ ਰਿਹਾ ਹੈ ਆਪਣੇ ਸਰੀਰ ਦਾ, ਤਾਂ ਉਹ ਤਾਂ ਛਿੰਨ ਭੰਗਰ ਹੈਗਾ, ਬਹੁਤੀ ਦੇਰ ਰਹਿਣ ਵਾਲਾ ਨਹੀਂ ਹੈਗਾ। ਇਸ ਕਰਕੇ ਜਿਹੜਾ ਦੇਣ ਵਾਲਾ ਹੈਗਾ, ਜਿਹੜਾ ਹੁਕਮ ਹੈਗਾ, ਉਹਦੇ ਅੱਗੇ ਹੀ ਸਿਰ ਝੁਕਾਉਣਾ ਚਾਹੀਦਾ ਹੈ।
ਕਿਉਂਕਿ ਸਾਰਾ ਕੁਝ ਉਸ ਦਾ ਹੀ ਦਿੱਤਾ ਹੋਇਆ ਹੈ। ਚੰਦ, ਸੂਰਜ, ਜਿੰਨੀ ਵੀ ਸ੍ਰਿਸ਼ਟੀ ਹੈ ਸਭ ਉਸ ਦੀ ਬਣਾਈ ਹੋਈ ਹੈ। ਆਪਾਂ ਤਾਂ ਪਤਾ ਨਹੀਂ ਕੀ ਗੱਲ ਹੈਗੀ, ਅਗਿਆਨਤਾ ਕਰਕੇ ਕਿਸੇ ਕੋਲ ਕੋਈ ਚਾਰ ਚੀਜ਼ਾਂ ਆ ਜਾਂਦੀਆਂ ਹਨ ਤਾਂ ਉਹਦਾ ਹੰਕਾਰ ਕਰਦਾ ਹੈ, ਪਰ ਸਾਨੂੰ ਇਸ ਚੀਜ਼ ਤੋਂ ਗੁਰਬਾਣੀ ਬਚਣ ਲਈ ਕਹਿੰਦੀ ਹੈ। ਅਤ ਸੂਰਾ ਜੇ ਕੋਊ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਕਿ ਜੇ ਕੋਈ ਆਪਣੇ ਆਪ ਨੂੰ ਬੜਾ ਸੂਰਮਾ ਕਹਾਉਂਦਾ ਹੋਵੇ, ਪਰ ਉਹ ਪ੍ਰਭ ਦੀ ਜਿਹੜਾ ਆਪਣੇ ਮੂਲ ਦੀ ਕਲਾ ਤੋਂ ਬਿਨਾਂ ਦੱਸੋ ਕਿੱਥੇ ਜਾ ਸਕਦਾ ਹੈ? ਉਹ ਤਾਂ ਕੁਛ ਵੀ ਨਹੀਂ ਹੈਗਾ। ਸਿਰਫ ਅਗਿਆਨਤਾ ਵਿੱਚ ਹੀ ਆਪਣੇ ਆਪ ਨੂੰ ਸੂਰਮਾ ਕਹਾਈ ਜਾਂਦਾ। ਸੂਰਮਾ ਤਾਂ ਤਾਂ ਹੈ ਜੇ ਵਿੱਚ ਤੇਰੇ ਜੋਤ ਹੈਗੀ ਆ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨ ਹਰ ਜਾਣੇ ਗਵਾਰ। ਕਹਿੰਦੇ ਜੇ ਕੋਈ ਆਪਣੇ ਆਪ ਨੂੰ ਦਾਤਾਰ ਕਹਾਈ ਜਾਵੇ ਕਿ ਮੈਂ ਦਾਤਾ ਹੈਗਾ, ਬੜਾ ਲੋਕਾਂ ਨੂੰ ਦਾਨ ਕਰਦਾ ਹੈਗਾ। ਹੁਣ ਜਿਹੜਾ ਦੇਣ ਵਾਲਾ ਹੈਗਾ, ਜਿਹੜਾ ਹੁਕਮ ਹੈਗਾ, ਉਹਨੂੰ ਗਵਾਰ ਜਾਣਦਾ ਹੈਗਾ। ਗੁਰਬਾਣੀ ਦਾ ਬਚਨ ਹੈ, ਇੱਕ ਦਾਤਾ ਸਭ ਜਗਤ ਭਿਖਾਰੀਆ, ਹਰ ਜਾਚੈ ਸਭ ਮੰਗ ਮੰਗਣਾ। ਕਿਉਂਕਿ ਜਿਹੜਾ ਦਾਤਾ ਹੈ ਬਾਕੀ ਇੱਕੋ ਹੀ ਹੈਗਾ, ਉਹ ਸੱਚ ਹੈ, ਹੁਕਮ ਹੈਗਾ, ਪਰ ਸਾਰਾ ਜਗਤ ਭਿਖਾਰੀ ਹੈਗਾ। ਸਾਰੇ ਉਹਦੇ ਕੋਲੋਂ ਹੀ ਮੰਗਾਂ ਮੰਗਦੇ ਹੈਗੇ ਆ ਤੇ ਉਹ ਪੂਰੀਆਂ ਵੀ ਕਰਦਾ ਹੈਗਾ। ਤੇ ਜੇ ਕੋਈ ਸੰਸਾਰੀ ਵਿਅਕਤੀ ਆਪਣੇ ਆਪ ਨੂੰ ਦਾਤਾ ਸਮਝਦਾ ਹੈ ਤਾਂ ਇਹ ਉਸਦੀ ਅਗਿਆਨਤਾ ਹੈ, ਹੋਰ ਕੁਝ ਵੀ ਨਹੀਂ ਹੈਗਾ। ਜਿਸ ਗੁਰ ਪ੍ਰਸਾਦ ਟੂਟੇ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਕਹਿੰਦੇ ਜਿਸ ਗਿਆਨ ਦੀ ਕਿਰਪਾ ਨਾਲ ਜਿਹੜਾ ਹਉਮੈ ਦਾ ਰੋਗ ਟੁੱਟਦਾ ਹੈਗਾ, ਉਹ ਗਿਆਨ ਜਿਹੜਾ ਹੈਗਾ ਉਹਨੂੰ ਸਮਝਣਾ ਚਾਹੀਦਾ ਹੈਗਾ। ਤੇ ਉਸ ਗਿਆਨ ਦੇ ਨਾਲ ਜਿਹੜਾ ਜਨ ਹੈਗਾ, ਨਾਨਕ ਜੀ ਕਹਿੰਦੇ ਹਨ, ਸਦਾ ਅਰੋਗ ਰਹਿੰਦਾ ਹੈ। ਕਿਹੜੇ ਗਿਆਨ ਨਾਲ? ਜਿਸ ਗਿਆਨ ਦੀ ਕਿਰਪਾ ਨਾਲ ਹਉਮੈ ਦਾ ਰੋਗ ਟੁੱਟਦਾ, ਉਹ ਹੈ ਨਾਮ, ਉਹ ਹੈ ਧੁਰ ਕੀ ਬਾਣੀ। ਧੁਰ ਕੀ ਬਾਣੀ ਹੈ ਕਿ ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਹੁਣ ਉਹ ਗਿਆਨ ਜਿਹੜਾ ਹੈਗਾ ਉਹ ਜਿਹੜਾ ਅਗਿਆਨਤਾ ਨੂੰ ਦੂਰ ਕਰ ਦਿੰਦਾ ਹੈ, ਹਉਮੈ ਦੇ ਰੋਗ ਨੂੰ ਦੂਰ ਕਰ ਦਿੰਦਾ ਹੈ ਤੇ ਇਹਨੂੰ ਸਦਾ ਅਰੋਗ ਕਰ ਦਿੰਦਾ ਹੈ। ਉਹ ਨਾਨਕ ਜੀ ਕਹਿੰਦੇ ਹਨ ਕਿ ਉਹ ਜਿਹੜਾ ਜਨ ਹੈ ਜਿਹਦੇ ਗਿਆਨ ਦੀ ਕਿਰਪਾ ਹੁੰਦੀ ਹੈ, ਹਉਮੈ ਦਾ ਰੋਗ ਟੁੱਟਿਆ ਹੈਗਾ, ਉਹ ਜਨ ਹੀ ਸਦਾ ਅਰੋਗ ਰਹਿੰਦਾ ਹੈ। ਜਿਉ ਮੰਦਰ ਕੋ ਥਾਮੈ ਥਮਨ, ਤਿਉ ਗੁਰ ਕਾ ਸ਼ਬਦ ਮਨਿ ਸਥਮਨ। ਜਿਸ ਤਰ੍ਹਾਂ ਇੱਕ ਮੰਦਰ ਨੂੰ ਜਿਹੜਾ ਹੈਗਾ ਥੰਮੀਆਂ ਦੇ ਨਾਲ ਥੰਮਿਆ ਹੁੰਦਾ ਹੈ, ਇਸੇ ਤਰ੍ਹਾਂ ਜਿਹੜਾ ਗਿਆਨ ਦਾ ਸ਼ਬਦ ਹੈਗਾ ਮਨ ਦੇ ਵਿੱਚ ਹੈਗਾ, ਸਥਮਨ ਹੈਗਾ, ਮਨ ਨੂੰ ਟਿਕਾ ਵਿੱਚ ਰੱਖਣ ਵਾਲਾ ਉਹ ਹੈਗਾ ਸ਼ਬਦ। ਜਿਵੇਂ ਗੁਰਬਾਣੀ ਦਾ ਵਾਕ ਹੈ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਹੀ ਇੱਕ ਇਹੋ ਜਿਹੀ ਚੀਜ਼ ਹੈਗੀ ਹੈ ਜਿਹਦੇ ਵਿੱਚ ਮਨ ਸਮਝਣ ਵਿੱਚ ਲੱਗਦਾ ਹੈ, ਹੋਰ ਬਾਕੀ ਜਿੰਨੇ ਵੀ ਤਰੀਕੇ ਆ ਉਹ ਸਾਰੇ ਹੀ ਫੇਲ ਹੈਗੇ। ਜਿਉ ਪਾਖਾਨ ਨਾਵ ਚੜ੍ਹ ਤਰੇ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਕਹਿੰਦੇ ਜਿਸ ਤਰ੍ਹਾਂ ਇੱਕ ਪੱਥਰ ਹੈਗਾ ਤੇ ਜੇ ਉਹਨੂੰ ਬੇੜੀ ਵਿੱਚ ਚੜ੍ਹਾ ਲਈਏ ਤਾਂ ਉਹ ਦੂਜੇ ਪਾਸੇ ਜਾ ਸਕਦਾ ਹੈ। ਇਸੇ ਤਰ੍ਹਾਂ ਜਿਹੜਾ ਇਹ ਪ੍ਰਾਣੀ ਹੈ, ਜਿਹੜਾ ਜੀਵ ਹੈਗਾ, ਜੇ ਗਿਆਨ ਨੂੰ ਗਿਆਨ ਨੂੰ ਹਿਰਦੇ ਵਿੱਚ ਵਸਾਵੇ ਜਾਂ ਗਿਆਨ ਵਿੱਚ ਧਿਆਨ ਲਾਵੇ, ਤਾਂ ਇਹ ਜਿਹੜੀ ਅਗਿਆਨਤਾ ਤੋਂ ਇਹ ਤਰ ਸਕਦਾ ਹੈ, ਅਗਿਆਨਤਾ ਨੂੰ ਜਿੱਤ ਸਕਦਾ ਹੈ। ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਕਹਿੰਦੇ ਜਿਸ ਤਰ੍ਹਾਂ ਹਨੇਰੇ ਦੇ ਵਿੱਚ ਇੱਕ ਦੀਵਾ ਜਿਹੜਾ ਹੈਗਾ ਉਹ ਪ੍ਰਕਾਸ਼ ਕਰਦਾ ਹੈ, ਪਰ ਜਿਹੜਾ ਸੱਚ ਦਾ ਗਿਆਨ ਹੈਗਾ ਉਹ ਅਗਿਆਨਤਾ ਵਿੱਚ ਉਹ ਪ੍ਰਗਾਸ ਕਰਦਾ। ਇਸ ਕਰਕੇ ਜਿਹੜਾ ਅਗਿਆਨ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ। ਹੁਣ ਜਦੋਂ ਦੁੱਖਾਂ ਵਿੱਚ ਇਹ ਜਿਹੜਾ ਤੇਲ ਪਾਉਂਦਾ ਹੈਗਾ ਸੱਚ ਦੇ ਗਿਆਨ ਦਾ, ਸੱਚ ਦੇ ਗਿਆਨ ਦਾ ਦੀਪਕ ਬਾਲਿਆ ਹੈਗਾ। ਸੱਚ ਦੇ ਗਿਆਨ ਦੇ ਦੀਪਕ ਦੇ ਨਾਲ ਕੀ ਹੋਇਆ, ਹਨੇਰੇ ਦੇ ਵਿੱਚ ਇਹਨੂੰ ਜਿਹੜਾ ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ ਤੇ ਇਹਦੇ ਅੰਦਰ ਪ੍ਰਗਾਸ ਹੋ ਗਿਆ। ਜਿਹੜਾ ਬਾਹਰੀ ਕੋਈ ਦੀਵਾ ਬਾਲਦਾ ਉਹਦਾ ਪ੍ਰਕਾਸ਼ ਹੁੰਦਾ ਹੈ, ਜਿਵੇਂ ਹਨੇਰੇ ਵਿੱਚ ਦੀਵਾ ਬਾਲਿਆ ਤਾਂ ਪ੍ਰਕਾਸ਼ ਹੈ, ਪਰ ਇੱਥੇ ਜਿਹੜਾ ਅੰਦਰਲਾ ਅੰਧੇਰਾ ਦੂਰ ਕਰਨ ਲਈ ਜਿਹੜਾ ਦੀਵਾ ਬਾਲਿਆ ਜਾਂਦਾ, ਜਿਹੜਾ ਸੱਚ ਦੇ ਗਿਆਨ ਦਾ ਉਪਦੇਸ਼ ਲਿਆ ਜਾਂਦਾ, ਉਹਨਾਂ ਪ੍ਰਗਾਸ ਹੁੰਦਾ ਹੈ। ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਫਿਰ ਜਿਹੜੇ ਗਿਆਨ ਦਾ ਦਰਸ਼ਨ, ਜਦੋਂ ਗਿਆਨ ਦੀ ਸਮਝ ਆਉਣੀ ਹੋ ਜਾਂਦੀ ਹੈਗੀ ਆ, ਉਹਦੇ ਨਾਲ ਮਨ ਵਿੱਚ ਫਿਰ ਵਿਗਾਸ ਪੈਦਾ ਹੁੰਦਾ ਹੈ। ਕਿਉਂਕਿ ਜੇ ਆਪਾਂ ਗੁਰਬਾਣੀ ਪੜ੍ਹਦੇ ਹਾਂ, ਉਹਦੀ ਆਪਾਂ ਨੂੰ ਪੂਰੀ ਸਮਝ ਆਉਂਦੀ ਹੈ ਤੇ ਆਪਾਂ ਉਹਦੇ ਅਨੁਸਾਰ ਚੱਲਦੇ ਹਾਂ, ਤਾਂ ਆਪਾਂ ਨੂੰ ਖੁਸ਼ੀ ਆਉਣੀ ਹੈਗੀ। ਪਰ ਆਪਾਂ ਨੂੰ ਸਮਝ ਨਾ ਆਉਣ ਕਰਕੇ, ਆਪਾਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਵਿਸ਼ਵਾਸ ਕਰਨ ਕਰਕੇ ਆਪਣੇ ਅੰਦਰ ਵਿਕਾਸ ਨਹੀਂ ਹੋ ਰਿਹਾ। ਇਸ ਕਰਕੇ ਆਪਾਂ ਨੂੰ ਬਹੁਤ ਹੀ ਸਮਝਣ ਦੀ ਲੋੜ ਹੈ ਕਿ ਗੁਰਬਾਣੀ ਦੇ ਉਪਦੇਸ਼ ਨੂੰ ਜਿਹੜਾ ਹੈਗਾ ਉਹਨੂੰ ਹੀ ਸਮਝੀਏ, ਬਾਕੀ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਵੱਲ ਧਿਆਨ ਨਾ ਦੇਈਏ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਤਿਉ ਸਾਧੂ ਸੰਗੀ ਮਿਲ ਜੋਤ ਪ੍ਰਗਟਾਵੈ। ਕਹਿੰਦੇ ਜਿਹੜੀ ਸਾਧੂ ਦੀ ਸੰਗਤੀ ਹੈਗੀ ਆ, ਜਦੋਂ ਸਾਧੂ ਦੀ ਆਪਾਂ ਆਪਣੇ ਮੂਲ ਦੇ ਵਿੱਚ ਧਿਆਨ ਲਾਉਂਦੇ ਹਾਂ ਤਾਂ ਜੋਤ ਪ੍ਰਗਟਾਵੇ, ਭਾਵ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਗਿਆਨ ਪੈਦਾ ਹੋਣਾ ਹੈ, ਜਿਵੇਂ ਕਹਿੰਦੇ ਇੱਕ ਉਦਿਆਨ ਹੈਗਾ, ਬੜਾ ਸੁੰਨਸਾਨ ਰਸਤਾ ਹੈਗਾ, ਉਹਦੇ ਵਿੱਚ ਮਾਰਗ ਪਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ, ਉਹਦੇ 'ਚ ਮਾਰਗ ਨਹੀਂ ਹੁੰਦਾ, ਪਰ ਮਾਰਗ ਪਾਉਣਾ ਪੈਂਦਾ ਹੈਗਾ ਜੇ ਤੁਸੀਂ ਅੱਗੇ ਜਾਣਾ ਹੈਗਾ। ਇਸੇ ਤਰ੍ਹਾਂ ਜਿਹੜਾ ਇਹ ਸੱਚ ਨੂੰ ਸਮਝਣਾ ਹੈਗਾ, ਜਿਹੜਾ ਆਪਣੇ ਮੂਲ ਦੀ ਸੰਗਤ ਕਰਨੀ ਹੈਗੀ ਆ, ਉਹਦੇ ਵਿੱਚੋਂ ਗਿਆਨ ਪਾਉਣਾ, ਸਮਝ ਆਉਣੀ ਹੈਗੀ ਆ, ਇਹ ਵੀ ਜਿਹੜਾ ਬੜਾ ਮੁਸ਼ਕਲ ਕੰਮ ਹੈਗਾ। ਪਰ ਜੇ ਆਪਾਂ ਉਹਦੀ ਸੰਗਤੀ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਗਿਆਨ ਮਿਲੂਗਾ। ਇਹ ਉਸ ਤਰ੍ਹਾਂ ਹੈ ਜਿਸ ਤਰ੍ਹਾਂ ਇੱਕ ਉਦਿਆਨ ਵਿੱਚ ਮਾਰਗ ਪਾਉਣਾ। ਕਿਉਂਕਿ ਜੋ ਕੁਛ ਤੁਸੀਂ ਹੁਣ ਆਪਾਂ ਸੁਣ ਰਹੇ ਹਾਂ ਸੰਸਾਰ ਵਿੱਚ, ਇਹ ਜਿਹੜਾ ਗੁਰਬਾਣੀ ਅਨੁਸਾਰ ਨਹੀਂ ਹੈਗਾ। ਤੇ ਜਦੋਂ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਸਮਝਦੇ ਹਾਂ ਤਾਂ ਫਿਰ ਇਹ ਜਿਹੜਾ ਮੰਨਣਾ ਹੈਗਾ ਉਹ ਬੜਾ ਮੁਸ਼ਕਲ ਹੋ ਰਿਹਾ ਹੈ। ਇਸ ਕਰਕੇ ਗੁਰਬਾਣੀ ਦਾ ਵਚਨ ਹੈ, ਸਤਿਗੁਰ ਕੀ ਬਾਣੀ ਸਤ ਸਤ ਕਰ ਮੰਨੋ ਗੁਰਸਿੱਖੋ, ਹਰ ਕਰਤਾ ਪੁਰਖ ਆਪ ਮੂੰਹ ਕਢਾਏ। ਕਿ ਇਹ ਜਿਹੜੀ ਬਾਣੀ ਹੈ ਇਹ ਪਰਮੇਸ਼ਰ ਨੇ ਸਾਡੇ ਮੂੰਹੋਂ ਕਢਾਈ ਹੈ, ਇਹਨੂੰ ਸੱਚ ਕਰ ਜਾਣੋ। ਕਿਉਂਕਿ ਜਿਹੜਾ ਪਹਿਲਾਂ ਵੀ ਇਹ ਜਿਹੜਾ ਜਦੋਂ ਕੋਈ ਸੱਚ ਦੀ ਗੱਲ ਕਰਦਾ ਹੈ ਤਾਂ ਜਿਹੜੇ ਝੂਠ ਵਾਲੇ, ਝੂਠ ਦਾ ਉਪਦੇਸ਼ ਦੇਣ ਵਾਲੇ ਹੁੰਦੇ ਹਨ, ਉਹ ਉਹਨੂੰ ਮੰਨਣ ਵਿੱਚ ਰੋੜਾ ਬਣਦੇ ਹਨ। ਤੇ ਉਹ ਮੋਸਟਲੀ ਇਹ ਹੁੰਦਾ ਕਿ ਜਿਸ ਜਿਵੇਂ ਹੁਣ ਭਗਤਾਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ, ਇਹਨਾਂ ਨੇ ਭਗਤਾਂ ਦੀਆਂ ਹੀ ਮੂਰਤੀਆਂ ਬਣਾ ਦਿੱਤੀਆਂ। ਇਸ ਕਰਕੇ ਜਿਹੜੇ ਚਲਾਕ ਲੋਕ ਹੁੰਦੇ ਹਨ, ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਹਿਰਨਾਂ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ, ਫਾਹੀ ਲਾਗੀ ਜਗਤ ਫਹਾਇਣ ਆਗੇ ਨਾਹੀ ਥਾਉ। ਜਿਵੇਂ ਹਿਰਨ ਜਾਂ ਬਾਜ ਹੈ, ਇਹਨਾਂ ਨੂੰ ਥੋੜ੍ਹਾ ਬਹੁਤਾ ਗਿਆਨ ਸਿਖਾਇਆ ਜਾਂਦਾ ਬਾਜਾਂ ਨੂੰ, ਹੋਰ ਬਾਜਾਂ ਨੂੰ ਜਾਂ ਹਿਰਨਾਂ ਨੂੰ ਫੜਨ ਲਈ। ਹੁਣ ਇਹ ਜਿਹੜੇ ਸੰਤ ਹੈਗੇ ਚਿੱਟ ਕੱਪੜੀਏ ਹੈਗੇ ਆ ਨਾ, ਆ ਜਾਂ ਹੋਰ YouTube 'ਤੇ ਬੜੇ ਬੜੇ ਪਹਿਰਾਵੇ ਪਾਏ ਹੋਏ ਹੈਗੇ ਆ, ਤਾਂ ਰਿੱਧੀਆਂ ਸਿੱਧੀਆਂ ਦੀਆਂ ਗੱਲਾਂ ਕਰਦੇ ਆ, ਮੰਤਰਾਂ ਦੀ ਗੱਲ, ਆਹ ਬਾਣੀ ਪੜ੍ਹੋ ਤੇ ਇਹ ਹੁੰਦਾ, ਇਹ ਬਾਣੀ ਪੜ੍ਹੋ ਤੇ ਇਹ ਹੁੰਦਾ ਹੈ। ਇਹ ਸਾਰੇ ਹਿਰਨ ਤੇ ਬਾਜ ਹਨ, ਕਿਉਂਕਿ ਗੁਰਬਾਣੀ ਤਾਂ ਕਹਿ ਰਹੀ ਹੈ ਨਾਟਕ ਚੇਟਕ ਕੀਏ ਇੱਕ ਕਾਜਾ, ਪ੍ਰਭ ਲੋਗਨ ਕੋ ਆਪ ਤਲਾਜਾ। ਜਿਹੜੇ ਨਾਟਕ ਚੇਟਕ ਹੈਗਾ, ਰਿੱਧੀਆਂ ਸਿੱਧੀਆਂ ਹੈਗੀਆਂ, ਇਹ ਜਿਹੜੀਆਂ ਹੈਗੀਆਂ ਜਿਹੜੇ ਪ੍ਰਭ ਦੇ ਹੁਕਮ ਦੇ, ਜਿਹੜੇ ਜਿਹਨਾਂ ਨੂੰ ਹੁਕਮ ਦੀ ਸਮਝ ਹੈਗਾ। ਹੁਣ ਹੁਕਮ ਤਾਂ ਸਭ ਤੋਂ ਵੱਡਾ, ਉਹਦੇ ਸਾਹਮਣੇ ਕੋਈ ਕੀ ਕਰਾਮਾਤ ਕਰ ਸਕਦਾ ਹੈਗਾ। ਪਰ ਇਹ ਲੋਕ ਅਸੀਂ ਰਿੱਧੀਆਂ ਸਿੱਧੀਆਂ ਦੀਆਂ ਗੱਲਾਂ ਕਰਕੇ ਝੂਠ ਬੋਲ ਕੇ ਲੋਕਾਂ ਨੂੰ ਫਸਾ ਰਹੇ ਹੈਗੇ, ਇਹਦੇ ਨਾਲ ਇੱਦਾਂ ਹੁੰਦੀ ਹੈ, ਇੱਦਾਂ ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਗੁਰਬਾਣੀ ਨਹੀਂ ਮੰਨਦੀ। ਗੁਰਬਾਣੀ ਮੰਨਦੀ ਹੈ ਸਾ ਸਿੱਧੀ ਸਾ ਕਰਾਮਾਤ ਹੈ, ਅਚਿੰਤ ਕਰੇ ਜਿਸ ਦਾਤ, ਗੁਰਮੁਖੀ ਨਾਮ ਮਨ ਵਸੇ, ਇਹਾ ਸਿੱਧੀ ਇਹਾ ਕਰਾਮਾਤ। ਹੁਣ ਅਸਲੀ ਕਰਾਮਾਤ ਇਹ ਹੈ ਕਿ ਕਿਸੇ ਦੇ ਮਨ ਵਿੱਚ ਜਿਹੜਾ ਸੱਚ ਵਸ ਜਾਵੇ, ਮਨ ਝੂਠ ਨੂੰ ਛੱਡ ਦੇਵੇ, ਮਾਇਆ ਨੂੰ ਛੱਡ ਦੇਵੇ, ਤਾਂ ਸੱਚ ਮਨ ਵਿੱਚ ਵਸ ਜਾਵੇ, ਇਹ ਸਿੱਧੀ ਇਹ ਕਰਾਮਾਤ ਹੈ, ਇਹਨੂੰ ਗੁਰਬਾਣੀ ਮੰਨਦੀ ਹੈ। ਪੂਰਾ ਜਿਹੜੀਆਂ ਰਿੱਧੀਆਂ ਸਿੱਧੀਆਂ ਮਾਇਆ ਦੀਆਂ ਗੱਲਾਂ ਕਰਦੇ, ਇਹ ਸਭ ਝੂਠ ਹੈਗਾ, ਕਿਉਂਕਿ ਗੁਰਬਾਣੀ ਦਾ ਬਚਨ ਹੈ ਜੋ ਕੁਛ ਦ੍ਰਿਸ਼ਟੀ ਅਗੋਚਰ ਆਵਤ ਤਾ ਕੋ ਮਨ ਮਾਇਆ ਠਹਿਰਾਵਤ। ਜੋ ਕੁਛ ਅੱਖਾਂ ਨਾਲ ਦਿਸਦਾ ਹੈਗਾ ਸੰਸਾਰੀ ਅੱਖਾਂ ਦੇ ਨਾਲ, ਇਹ ਮਾਇਆ ਹੈਗੀ ਹੈ। ਮਾਇਆ ਜਿਹੜੀ ਇਲੂਜ਼ਨ ਹੈਗਾ, ਮਾਇਆ ਜਿਹੜੀ ਹੈਗੀ ਆ, ਜਿਵੇਂ ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਕਿਉਂਕਿ ਮਾਇਆ ਤਾਂ ਨਾਗਣੀ ਹੈ। ਨਾਗਣੀ ਇਸ ਕਰਕੇ ਕਿਹਾ ਗਿਆ ਹੈ, ਜਦੋਂ ਆਪਣਾ ਧਿਆਨ ਮਾਇਆ ਵਿੱਚ ਲੱਗਦਾ ਹੈ ਤਾਂ ਆਪਣਾ ਜਿਹੜਾ ਸਮਾਂ ਉੱਧਰ ਬਰਬਾਦ ਹੋ ਜਾਂਦਾ, ਆਪਾਂ ਸੱਚ ਨੂੰ ਸਮਝਣ ਵਿੱਚ ਨਹੀਂ ਲਾਉਂਦੇ। ਇਹਦੇ ਨਾਲ ਫਿਰ ਇਸ ਕਰਕੇ ਜਿਹੜਾ ਆਪਣਾ ਸਮਾਂ ਖਰਾਬ ਹੋ ਜਾਂਦਾ ਹੈ, ਅਖੀਰੀ ਟਾਈਮ ਆ ਜਾਂਦਾ ਹੈ, ਪਤਾ ਥੋੜ੍ਹਾ ਕਿਸੇ ਦਾ ਕਿਹੜੇ ਵੇਲੇ ਸਾਹ ਨਿਕਲ ਜਾਣਾ ਹੈ। ਇਸ ਤਰ੍ਹਾਂ ਇਹ ਨਾਗਣ ਹੋ ਕੇ ਖਾ ਲੈਂਦੀ ਹੈ। ਜਿਹੜੀ ਅਗਿਆਨਤਾ ਹੈਗੀ ਆ, ਦੁਰਮਤ ਹੈਗੀ, ਕਲਪਨਾ ਹੈਗੀ ਆ, ਇਹਨੂੰ ਨਾਗਣੀ ਕਿਹਾ ਗਿਆ ਹੈ। ਤੇ ਇਸ ਤਰ੍ਹਾਂ ਇਹ ਆਪਣੀ ਬੁੱਧੀ ਨੂੰ ਖਾ ਲੈਂਦੀ ਹੈ। ਇਸ ਤੋਂ ਬਚਣ ਲਈ ਕੀ ਕਿਹਾ, ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਜਿਹੜੇ ਸੰਤ ਹੈਗੇ ਉਹ ਮੱਖਣ ਖਾਂਦੇ ਹਨ, ਕਿਉਂਕਿ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਪਹਿਲੇ ਮਾਖਣ ਪਾਛੇ ਦੁੱਧ। ਹੁਣ ਇਹ ਮੱਖਣ ਹੈਗਾ, ਜਦੋਂ ਆਪਾਂ ਇਹਦੀ ਵਿਚਾਰ ਕਰਾਂਗੇ ਹਿਰਦੇ ਵਿੱਚ, ਤਾਂ ਇਹਦੇ ਵਿੱਚੋਂ ਜਿਹੜਾ ਗਿਆਨ ਮਿਲਦਾ ਉਹਨੂੰ ਦੁੱਧ ਕਿਹਾ ਗਿਆ ਹੈਗਾ। ਤੇ ਇਸੇ ਤਰ੍ਹਾਂ ਕਿਹਾ ਗਿਆ, ਇੱਕ ਹੋਰ ਬਚਨ ਵੀ ਆਉਂਦਾ, ਪੋਖਰ ਨੀਰ ਬਲੋਈਏ ਨੈਣੂ ਨਹੀਂ ਰੀਸੇ। ਸਾਖੀਆਂ ਜਾਂ ਹੋਰ ਜਿਹੜੇ ਬਾਹਰਮੁਖੀ ਗਿਆਨ ਹੈਗੇ, ਉਹਨਾਂ ਨੂੰ ਜੇ ਆਪਾਂ ਵਿਚਾਰ ਕਰਾਂਗੇ, ਉਹਨਾਂ ਨੂੰ ਪੜ੍ਹਾਂਗੇ, ਉਹਦੇ ਵਿੱਚੋਂ ਜਿਹੜਾ ਤੱਤ ਗਿਆਨ ਨਹੀਂ ਮਿਲਣਾ। ਇਸ ਕਰਕੇ ਦੱਧ ਬਲੋਈਏ ਮਾਖਣ ਰੀਸੇ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਦੁੱਧ ਹੈਗਾ। ਜੇ ਇਹਦੀ ਆਪਾਂ ਵਿਚਾਰ ਕਰਾਂਗੇ, ਇਹਦੇ ਵਿੱਚੋਂ ਮੱਖਣ ਮਿਲੂਗਾ, ਭਾਵ ਤੱਤ ਗਿਆਨ ਮਿਲੂਗਾ ਤੇ ਉਹਦੇ ਨਾਲ ਫਿਰ ਆਪਣਾ ਜਿਹੜਾ ਪਾਰ ਉਤਾਰਾ ਹੋ ਸਕਦਾ ਹੈ। ਤਿਨ ਸੰਤਨ ਕੀ ਬਾਂਛੋ ਧੂਰ, ਨਾਨਕ ਕੀ ਹਰ ਲੋਚਾ ਪੂਰ। ਨਾਨਕ ਜੀ ਕਹਿੰਦੇ ਹਨ ਕਿ ਸਾਡੀ ਹੇ ਪਰਮੇਸ਼ਰ ਲੋਚਾ ਪੂਰੀ ਕਰ ਦੇ। ਜਿਹੜੇ ਸੰਤਾਂ ਨੇ ਸੱਚ ਨੂੰ ਸਮਝਿਆ ਹੈ, ਅਸੀਂ ਉਹਨਾਂ ਦੀ ਧੂੜ ਦੀ ਧੂੜ ਮੰਗਦੇ ਹਾਂ। ਧੂੜ ਮੰਗਣ ਦਾ ਮਤਲਬ ਹੈਗਾ ਕਿ ਜਿਹੜਾ ਉਹਨਾਂ ਨੇ ਸੱਚ ਦਾ ਉਪਦੇਸ਼ ਦਿੱਤਾ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਦਿੱਤਾ ਹੈ ਜਾਂ ਹੋਰ ਗ੍ਰੰਥਾਂ ਵਿੱਚ ਦਿੱਤਾ ਹੈ, ਉਹਦੇ ਵਿੱਚੋਂ ਗਿਆਨ ਮਿਲਦਾ ਹੈ। ਗੁਰਬਾਣੀ ਦਾ ਬਚਨ ਹੈ, ਧੱਦਾ ਧੂਰ ਪੁਨੀਤ ਤੇਰੇ ਜਨੂਆ, ਧੰਨ ਤੇਊ ਜੇ ਰੁਚ ਇਆ ਮਨੂਆ। ਜਿਹੜੇ ਤੇਰੇ ਜਨ ਹੈਗੇ ਆ, ਉਹਨਾਂ ਦੀ ਜਿਹੜੀ ਧੂੜ, ਉਹ ਧੂੜੀ ਉਹ ਪੁਨੀਤ ਹੁੰਦੀ ਹੈ, ਕਿਉਂਕਿ ਉਹਨਾਂ ਕੋਲ ਜਿਹੜਾ ਗਿਆਨ ਹੁੰਦਾ ਹੈ, ਜਿਨ੍ਹਾਂ ਨੇ ਆਪਣੇ ਆਪੇ ਨੂੰ ਜਾਣਿਆ ਹੁੰਦਾ, ਉਹਨਾਂ ਕੋਲ ਸੱਚ ਦਾ ਗਿਆਨ ਹੁੰਦਾ ਹੈ ਤੇ ਇਸ ਤਰ੍ਹਾਂ ਉਹ ਪੁਨੀਤ ਧੂੜੀ ਹੁੰਦੇ ਆ। ਕਹਿੰਦੇ ਧੰਨ ਉਹ ਵੀ ਹੈ ਜਿਨ੍ਹਾਂ ਦੇ ਮਨ ਵਿੱਚ ਉਹਨਾਂ ਦੀ ਜਿਹੜੀ ਇਹ ਗਿਆਨ ਨੂੰ ਲੈਣ ਦੀ ਇੱਛਾ ਹੁੰਦੀ ਹੈ, ਉਹ ਵੀ ਧੰਨ ਹੁੰਦੇ ਹਨ। ਇਸ ਕਰਕੇ ਨਾਨਕ ਜੀ ਇਹੋ ਇੱਛਾ ਕਰਦੇ ਹਨ ਕਿ ਸਾਨੂੰ ਜਿਹੜੀ ਇੱਛਾ ਇਹੋ ਹੀ ਹੈ ਕਿ ਜਿਹੜੇ ਉਹ ਸੰਤ ਜਿਨ੍ਹਾਂ ਨੇ ਆਪਣੇ ਆਪ ਨੂੰ ਜਾਣਿਆ ਹੈ, ਉਹਨਾਂ ਦੀ ਧੂੜੀ ਅਸੀਂ ਵੀ ਮੰਗਦੇ ਹਾਂ, ਕਿਉਂਕਿ ਉਹਨਾਂ ਦੀ ਧੂੜੀ ਜਿਹੜੀ ਉਹ ਪੁਨੀਤ ਹੁੰਦੀ ਹੈ, ਉਹਨਾਂ ਕੋਲ ਸੱਚ ਦਾ ਗਿਆਨ ਹੁੰਦਾ ਹੈ। ਮਨ ਮੂਰਖ ਕਾਹੇ ਬਿਲ ਲਾਈਏ, ਪੂਰਬ ਲਿਖੇ ਕਾ ਲਿਖਿਆ ਪਾਈਏ। ਇੱਥੇ ਨਾਨਕ ਜੀ ਕਹਿੰਦੇ ਹਨ ਕਿ ਮੇਰੇ ਮਨ ਮੂਰਖ, ਕਿਉਂ ਤੂੰ ਬਿਲ ਲਾਉਂਦਾ ਫਿਰਦਾ, ਮਾਇਆ ਪਿੱਛੇ ਭੱਜ ਰਿਹਾ ਹੈਗਾ। ਹੁਣ ਜਿਹੜਾ ਤੂੰ ਜੇ ਅੰਦਰ ਮੇਰੀ ਇੱਛਾ ਹੈਗੀ ਮਾਇਆ ਦੀ, ਤਾਂ ਮੈਂ ਮਾਇਆ ਪਿੱਛੇ ਭੱਜੂਗਾ। ਮੇਰਾ ਪਹਿਲਾਂ ਦਾ ਹੁਣ ਜਿਹੜਾ ਵੀ ਕੁਛ ਥਾਟ ਆ ਰਿਹਾ, ਉਹ ਤੋਂ ਪਹਿਲਾਂ ਜਿਹੜਾ ਸੋਚਿਆ ਉਹੀ ਆਪਾਂ ਬਾਅਦ 'ਚ ਕਰਦੇ ਹਾਂ। ਇਸ ਕਰਕੇ ਜੋ ਆਪਣੇ ਅੰਦਰ ਹੁੰਦਾ ਲਿਖਿਆ ਹੋਇਆ, ਆਪਾਂ ਉਹਦੇ ਅਨੁਸਾਰ ਮਨ ਬਾਹਰ ਭੱਜ ਰਿਹਾ ਹੈਗਾ। ਜੇ ਅੰਦਰ ਸੱਚ ਲਿਖਾਂਗੇ ਤਾਂ ਸੱਚ ਬੋਲੂਗਾ, ਤੇ ਜੇ ਝੂਠ ਲਿਖੀ ਜਾਂਦੇ ਆ ਤਾਂ ਝੂਠ ਹੀ, ਝੂਠ ਪਿੱਛੇ ਲੱਗਣ ਕਰਕੇ ਬਿੱਲ ਲਾਉਂਦਾ, ਭਾਵ ਦੁਖੀ ਹੁੰਦਾ ਹੈ। ਦੂਖ ਸੂਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ। ਕਹਿੰਦੇ ਜਿਹੜਾ ਚਾਹੇ ਦੁੱਖ ਆ ਚਾਹੇ ਸੁੱਖ ਹੈਗਾ, ਇਹ ਜਿਹੜਾ ਆਪਣਾ ਮੂਲ ਆ ਉਹ ਦੇਣ ਵਾਲਾ ਹੈਗਾ, ਕਿਉਂਕਿ ਉਹਦੇ ਵਿੱਚ ਜੇ ਤਾਂ ਸੱਚ ਦੀ ਇੱਛਾ ਹੈ ਤਾਂ ਉਹ ਸੱਚ ਵਿੱਚ ਧਿਆਨ ਰੱਖੇਗਾ ਤਾਂ ਉਹ ਸੁੱਖ ਮਿਲੂਗਾ, ਜੇ ਝੂਠ ਵਿੱਚ ਉਹਦੀ ਇੱਛਾ ਹੈਗੀ ਤਾਂ ਉਹ ਝੂਠ ਮਿਲੂਗਾ। ਇਸ ਕਰਕੇ ਹੋਰ ਸਾਰੀਆਂ ਕਹਿੰਦੇ ਇੱਛਾਵਾਂ ਨੂੰ ਤਿਆਗ ਕੇ ਉਹਨੂੰ ਚਿਤਾਰ, ਉਹਨੂੰ ਚੇਤੇ ਰੱਖ, ਕਿਉਂਕਿ ਜੇ ਆਪਣਾ ਧਿਆਨ ਸੱਚ ਵਿੱਚ ਹੋਊਗਾ ਤੇ ਉਹ ਸੱਚ ਨੂੰ ਸਮਝੇਗਾ ਤੇ ਉਹਨੂੰ ਸੁੱਖ ਮਿਲੂਗਾ, ਤੇ ਜੇ ਆਪਣਾ ਧਿਆਨ ਝੂਠ ਵਿੱਚ ਜਾਊਗਾ ਤੇ ਝੂਠ ਦੇ ਨਾਲ ਉਹਦਾ ਮਨ ਜਿਹੜਾ ਦੁਖੀ ਹੋਊਗਾ, ਕਿਉਂਕਿ ਮਨ ਤਾਂ ਉਹਦਾ ਹੀ ਹੈ। ਕਹਿੰਦੇ ਜੋ ਕੁਛ ਕਰੇ ਸੋਈ ਸੁਖ ਮਾਨ, ਭੂਲਾ ਕਾਹੇ ਫਿਰੇ ਜਾਨ। ਕਹਿੰਦੇ ਜੋ ਕੁਛ ਕਰਦਾ ਹੈਗਾ ਉਹਨੂੰ ਤੂੰ ਸੁੱਖ ਸਮਝ, ਸੁੱਖ ਸਮਝ ਕੇ ਉਹਨੂੰ ਅਸੈਪਟ ਕਰ, ਉਹਨੂੰ ਮੰਨ ਲੈ। ਤੇ ਜੇ ਤੂੰ ਉਹਨੂੰ ਨਹੀਂ ਮੰਨੇਗਾ ਤੇ ਬਾਹਰ ਮਾਇਆ ਵਿੱਚ ਭੱਜਿਆ ਭੱਜਿਆ ਫਿਰੇਗਾ। ਇਹਦੇ ਕਰਕੇ ਭਰਮੇ ਭੂਲਾ ਦਉ ਦਿਸ ਧਾਵੈ। ਹੁਣ ਜਿਹੜਾ ਭਰਮ ਆ, ਭਰਮ ਵਿੱਚ ਭੁੱਲਾ ਹੈ, ਉਹ ਚਾਰੇ ਪਾਸੇ ਭੱਜਿਆ, ਦਸਾਂ ਦਿਸ਼ਾਵਾਂ ਵਿੱਚ ਭੱਜਿਆ ਫਿਰਦਾ ਹੈਗਾ, ਉਹ ਅਜਾਣ ਹੈਗਾ। ਇਸ ਕਰਕੇ ਉਹ ਅੰਦਰ ਵਾਲਾ ਜਿਹੜਾ ਮੂਲ ਆ ਉਹਦੇ ਵਿੱਚ ਧਿਆਨ ਰੱਖ, ਉਹਦੇ ਨਾਲ ਸ਼ਬਦ ਦੀ ਵਿਚਾਰ ਕਰ ਤਾਂ ਕਿ ਉਹਦਾ ਜਿਹੜਾ ਉਹਨੂੰ ਸੁੱਖ ਮਿਲ ਸਕੇ।
ਕੌਣ ਬਸਤ ਆਈ ਤੇਰੇ ਸੰਗ, ਲਪਟ ਰਹਿਓ ਰਸ ਲੋਭੀ ਪਤੰਗ। ਕਹਿੰਦੇ ਤੇਰੇ ਨਾਲ ਕਿਹੜੀ ਚੀਜ਼ ਆਈ ਹੈਗੀ ਆ ਤੇ ਤੂੰ ਜਿਹਦੇ ਕਰਕੇ ਇਹ ਬਾਹਰ ਲੋਭੀ ਜਿਵੇਂ ਪਤੰਗਾ ਲਾਈਟ ਪਿੱਛੇ ਭੱਜਦਾ ਹੈਗਾ, ਤੂੰ ਇਹ ਮਾਇਆ ਦੀਆਂ ਚੀਜ਼ਾਂ ਨੂੰ ਦੇਖ ਦੇਖ ਕੇ ਇਹਦੇ ਪਿੱਛੇ ਭੱਜ ਰਿਹਾ ਹੈਗਾ। ਤੇ ਇਸ ਕਰਕੇ ਇਹ ਵਸਤ ਜਿਹੜੀਆਂ ਵੀ ਹੈਗੀਆਂ ਤੇਰੇ ਨਾਲ ਜਾਣ ਵਾਲੀਆਂ ਨਹੀਂ, ਨਾ ਤੂੰ ਨਾਲ ਲੈ ਕੇ ਆਇਆ ਹੈਗਾ। ਇਸ ਕਰਕੇ ਉਹਨਾਂ ਨਾਲ ਲਪਟਣਾ ਛੱਡ ਦੇ ਤੇ ਆਪਣੇ ਮੂਲ ਵਿੱਚ ਧਿਆਨ ਦੇ, ਮੂਲ ਨੂੰ ਸਮਝਣ ਦੀ ਕੋਸ਼ਿਸ਼ ਕਰ। RAM ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਘਰ ਜਾਹੇ। ਕਹਿੰਦਾ ਜਿਹੜਾ RAM ਨਾਮ, ਹੁਣ ਜੇ RAM ਦੇ ਨਾਲ ਨਾਮ ਆ ਗਿਆ, RAM ਤਾਂ ਖੁਦ ਇੱਕ ਨਾਮ ਹੈਗਾ। ਹੁਣ ਜਦੋਂ RAM ਦੇ ਨਾਲ ਨਾਮ ਆਇਆ, ਮਤਲਬ RAM ਦਾ ਗਿਆਨ, ਜਪ ਦਾ ਮਤਲਬ ਉਹਨੂੰ ਸਮਝ ਹਿਰਦੇ ਦੇ ਵਿੱਚ। ਜੇ ਹਿਰਦੇ ਦੇ ਵਿੱਚ RAM ਦੇ ਨਾਮ ਨੂੰ ਸਮਝਾਂਗੇ, ਹੁਣ ਗੁਰਬਾਣੀ ਦਾ ਹਰ ਜਗ੍ਹਾ ਜਪਣ ਨੂੰ, ਸਮਝਣ ਨੂੰ ਕਹਿ ਰਹੀ ਹੈਗੀ ਤੇ ਇੱਥੇ ਪਰ ਆਪਾਂ ਹੋਰ ਹੀ ਕੁਛ ਕਰੀ ਜਾਂਦੇ ਹਾਂ। ਚਲੋ ਜਿਵੇਂ ਕਿਸੇ ਦੀ ਇੱਛਾ ਹੈ ਉਹ ਕਰੀ ਜਾ ਰਿਹਾ ਹੈਗਾ, ਪਰ ਜੇ ਗੁਰਬਾਣੀ ਅਨੁਸਾਰ ਹੈ ਤਾਂ ਉਹ ਹੈ ਕਿ RAM ਨਾਮ ਜਪ ਹਿਰਦੇ ਮਾਹੇ, RAM ਦੇ ਗਿਆਨ ਨੂੰ ਸਮਝ ਹਿਰਦੇ ਦੇ ਵਿੱਚ, ਕੇ ਆਪਣਾ ਮਨ ਚਿੱਤ ਦੋਨੇ ਇੱਕ ਕਰਕੇ ਸਮਝ। ਨਾਨਕ ਜੀ ਕਹਿੰਦੇ ਤਾਂ ਕਿ ਜਿਹੜੀ ਪੱਤ, ਜਿਹੜੀ ਇੱਜ਼ਤ ਤੇਰੀ ਬਚ ਜਾਵੇ ਤੇ ਤੂੰ ਸੱਚ ਨੂੰ ਘਰ ਲੈ ਕੇ ਜਾਵੇਂ। ਆਪਣੇ ਨਿਜ ਘਰ ਵਾਸਾ ਤਾਂ ਹੀ ਹੋਊਗਾ ਜੇ ਮਨ ਸੱਚ ਦਾ ਗਿਆਨ ਲਊਗਾ। ਜੇ ਆਪਾਂ ਧਿਆਨ ਸੱਚ ਵਿੱਚ ਲਾਉਂਗੇ, ਧਿਆਨ ਇੱਕ ਤਾਰ ਹੈਗੀ ਆ, ਜਿਸ ਵਿੱਚ ਚੀਜ਼ ਵਿੱਚ ਆਪਾਂ ਧਿਆਨ ਲਾਉਂਦੇ ਹਾਂ ਉਹ ਤਾਰ ਜਿਹੜੀ ਹਿਰਦੇ ਵਿੱਚ ਜਾਂਦੀ ਹੈ, ਤਾਂ ਹਿਰਦੇ ਵਾਲੇ ਨੂੰ ਗਿਆਨ ਮਿਲਦਾ ਹੈ। ਤੇ ਇਸ ਕਰਕੇ ਜੇ ਆਪਾਂ ਸੱਚ ਵਿੱਚ ਧਿਆਨ ਰੱਖਾਂਗੇ ਤਾਂ ਜਿਹੜਾ ਹਿਰਦੇ ਵਿੱਚ ਬੈਠਾ ਉਹਨੂੰ ਸੱਚ ਦਾ ਗਿਆਨ ਮਿਲੂਗਾ, ਆਪਣੇ ਆਪੇ ਦਾ ਗਿਆਨ ਮਿਲੂਗਾ ਕਿ ਜਿਹੜੀਆਂ ਇੱਛਾਵਾਂ ਹੈਗੀਆਂ ਉਹ ਨੁਕਸਾਨ ਹੀ ਕਰਦੀਆਂ। ਤੂੰ ਇੱਛਾਵਾਂ ਨੂੰ ਛੱਡ ਦੇ, ਸੱਚ ਨੂੰ ਸਮਝ ਲਾ। ਸੱਚ ਨੂੰ ਜੇ ਉਹ ਸਮਝ ਲਏਗਾ ਤੇ ਤਾਂ ਉਹਦੀ ਉਹ ਇੱਜ਼ਤ ਨਾਲ ਆਪਣੇ ਘਰ ਜਾ ਸਕਦਾ ਹੈਗਾ। ਹੁਣ ਤਾਂ ਇੱਥੋਂ ਘਰ ਤੋਂ ਬਾਹਰ ਆਇਆ ਨਾ, ਮਨ ਪਰਦੇਸੀ ਜੇਥੀਏ ਸਭ ਦੇਸ ਪਰਾਇਆ। ਹੁਣ ਮਨ ਪਰਦੇਸੀ ਹੈ ਕਿਉਂਕਿ ਉਹਦਾ ਮਨ ਪਰਦੇਸੀ ਹੈ, ਕਿਉਂਕਿ ਉਸ ਮਾਇਆ ਦਾ ਗਿਆਨ, ਗਿਆਨ ਅੰਦਰੇ ਮਿਲਿਆ ਗਿਆਨ ਲੈ ਰਿਹਾ ਹੈਗਾ। ਪਰ ਜੇ ਗਿਆਨ ਨੂੰ ਪੂਰਾ ਕਰ ਲਏਗਾ ਤਾਂ ਆਪਣੀ ਇੱਜ਼ਤ ਨਾਲ ਘਰ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।